ਗੋਲ ਮਾਰਨਾ ਸਟਾਰਟ ਕਰਦਾ।
ਜਿਹੜਾ ਆਮ ਆਪਣਾ ਵੱਡੇ ਟਰੈਕਟਰ ਨਾਲ ਰੂਟਾਵੇਟਰ ਹੁੰਦਾ, ਉਹ ਉਹਦੀ ਡੂੰਘਾਈ ਕਿੰਨੀ ਹੁੰਦੀ ਹੈ?
ਉਹ ਹੁੰਦਾ ਜੀ ਚਾਰ ਤੋਂ ਪੰਜ ਇੰਚੀ।
ਹੂੰ, ਇਹ ਵੀ ਬਾਈ ਬਹੁਤ ਜ਼ਿਆਦਾ ਅਭੀ ਇੱਥੇ ਇੱਕ ਵਾਰੀ ਵੱਜਿਆ ਹੋਇਆ ਨਾ।
ਆਹ ਦੇਖੋ ਜੀ, ਆਹ ਰੋਟਾਵੇਟਰ ਦੇ ਬਲੇਡ ਵਿੱਚ ਧਸੇ ਹੋਏ ਨੇ ਫੁੱਲ।
ਹੂੰ, ਸਹੀ ਗੱਲ ਹੈ ਬਾਈ।
ਆਹ ਦੇਖੋ ਸਾਰਾ ਜਿਹੜਾ ਹੈਗਾ, ਆਹ ਪੱਥਰ ਵੀ ਜਿਹੜੇ ਹੈਗੇ ਨੇ।
ਹੂੰ, ਠੀਕ ਹੈ। ਇੱਕ ਵਾਰੀ ਇੱਥੇ ਮਾਰਿਆ ਹੋਇਆ ਦੇਖੋ ਕਿੰਨਾ ਕਿੰਨਾ ਡੂੰਘਾ ਹੋਣਾ ਬਾਈ ਇਹ।
ਇਹ ਘੱਟੋ ਘੱਟ ਜੀ ਛੇ ਤੋਂ ਸੱਤ ਇੰਚੀ ਹੱਸ ਕੇ ਪਹਿਲੀ ਵਾਰ ਚ।
ਹੂੰ, ਲੋਕ ਬਾਈ ਡਰ ਜਾਂਦੇ, ਕਹਿੰਦੇ ਵੀ ਇਹਦੀ ਐਵਰੇਜ ਬਹੁਤ ਘੱਟ ਹੋਣੀ।
ਘੰਟੇ ਦਾ ਪੌਣਾ ਲੀਟਰ ਲੈਂਦਾ ਜੀ, ਡੇਢ ਤੋਂ ਦੋ ਘੰਟੇ 'ਚ ਕਿੱਲਾ ਕਰ ਦਿੰਦਾ।
ਅੱਛਾ ਜੀ, ਮਤਲਬ ਰੇਟ ਵੀ ਜਿਹੜਾ ਖਰਚਾ ਵੀ ਘੱਟ ਆ, ਉਤੋਂ ਇਹਦਾ ਪ੍ਰਾਈਜ਼ ਵੀ ਘੱਟ ਆ।
ਇਹਦੀ ਸਰਵਿਸ ਵੀ ਘੱਟ ਹੈ, ਮੇਨਟੇਨੈਂਸ ਵੀ ਘੱਟ ਹੈ, ਸਪੇਅਰ ਪਾਰਟ ਵੀ ਸਸਤਾ, ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਣਾ ਵੀ ਸੌਖਾ, ਜਗ੍ਹਾ ਵੀ ਘੱਟ ਘੇਰਦਾ।
ਹੂੰ ਹੂੰ
ਤੇ ਪੈ ਇਹ ਸਬਜ਼ੀ ਦੇ ਵਿੱਚ, ਬਗੀਚੇ ਦੇ ਵਿੱਚ, ਜੀਰੀ ਦੇ ਵਿੱਚ, ਕਪਾਸ ਦੇ ਵਿੱਚ, ਆਲੂਆਂ ਦੇ ਵਿੱਚ, ਕਾਸੇ ਵੀ ਚੀਜ਼ ਜਿੱਥੇ ਤੁਹਾਨੂੰ ਗੁਡਾਈ ਦੀ ਲੋੜ ਹੈ, ਤੁਸੀਂ ਟਰਾਲੀ ਲਾ ਕੇ ਪੱਠੇ ਪੁੱਠੇ ਲੈ ਕੇ ਆਣੇ ਆ, ਤੁਸੀਂ ਕਣਕ ਵੱਢਣੀ ਹੈ, ਤੁਸੀਂ ਸਪਰੇਅ ਕਰਨੀ ਹੈ, ਜਾਂ ਟਰੈਕਟਰ ਦਾ ਜਿਹੜਾ ਵੀ ਕੰਮ ਹੈਗਾ ਤੁਸੀਂ ਇਹ ਤੋਂ ਲੈਣਾ ਉਹ ਲੈ ਸਕਦੇ ਹੋ।
ਇਹ ਬਾਈ ਕਿੱਥੇ ਕਿੱਥੇ ਵਰਤ ਸਕਦੇ ਇਹਨੂੰ ਆਪਾਂ? ਹਾਂਜੀ। ਹੂੰ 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 ਜਿਵੇਂ ਹਰਾ ਚਾਰਾ ਬੀਜਣਾ ਜਾਂ ਹਰਾ ਚਾਰਾ ਚੱਕ ਕੇ ਲਿਆਉਣਾ, ਕੋਈ ਆਲੂ ਵਗੈਰਾ ਚੱਕ ਕੇ ਲਿਆਉਣਾ, ਉਹ ਐਡੀ ਟਰਾਲੀ ਮਗਰ ਪੈਂਦੀ, ਕਿੰਨਾ ਵਜਨ ਖਿੱਚ ਲੈਣਾ ਬਾਈ?
ਇਹ ਜਿਹੜਾ ਹੈਗਾ ਜੀ ਰੋਡ ਦੇ ਉੱਤੇ ਨੌ ਕੁਆਂਟਲ ਵਜਨ ਖਿੱਚ ਲੈਂਦਾ, ਨੌ ਸੌ ਕਿਲੋ ਵਜਨ ਜਿਹੜਾ ਹੈਗਾ ਮਸ਼ੀਨ ਖਿੱਚ ਲੈਂਦੀ ਹੈ।
ਅੱਛਾ ਜੀ।
ਇਹ 'ਚ ਦੋ ਗੇਅਰ ਨੇ, ਇੱਕ ਹਾਈ ਗੇਅਰ, ਇੱਕ ਲੋ ਗੇਅਰ, ਤੇ ਇਹ 'ਚ ਬੈਕ ਵਾਲਾ ਗੇਅਰ ਵੀ ਹੈ, ਤਿੰਨ ਗੇਅਰ ਨੇ ਇਹਦੇ ਅੰਦਰ।
ਹੂੰ, ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਕਿਸਾਨ ਵੀਰੋ, ਜਿਹੜੇ ਜਿਹੜੇ ਵੀਰ ਨੇ ਖਰੀਦਣਾ, ਇਦੋਂ ਸਸਤਾ ਵੀ ਇੱਕ ਪੱਚੀ ਹਜ਼ਾਰ ਦਾ। ਇਹਦਾ ਕਿੰਨਾ ਰੇਟ ਦੀ ਬਾਈ?
ਇਹ ਜਿਹੜਾ ਹੈਗਾ ਜੀ ਪਚਵੰਜਾ ਹਜ਼ਾਰ ਦਾ, ਨਾਲ ਰੋਟਾਵੇਟਰ ਮਿਲੂ, ਨਾਲ ਸੁਹਾਗਾ ਮਿਲੂ, ਨਾਲ ਬੱਟਾ ਖਾਲ ਪਾਉਣ ਵਾਲਾ ਮਿਲੂ, ਨਾਲ ਇਹ ਪਲਟਾਵਾ ਹਲ ਮਿਲੂ।
ਹੂੰ, ਬੱਟਾਂ ਦੀ ਮਿੱਟੀ ਲਾਉਣੀ ਹੈ, ਇਦੋਂ ਇੱਕ ਛੋਟਾ ਜੰਤਰ ਥੋੜਾ ਮਾਰੀ ਉਹਤੇ ਬਈ ਕੈਮਰਾ।
ਉਹ ਦੇਖੋ ਜੀ,
ਬਾਕੀ ਨੰਬਰ ਲਾਏ ਹੋਏ ਬਾਈ ਦੇ ਉੱਪਰ ਕੈਮਰਾ ਤੇ ਇਹਤੇ ਕਾਲ ਕਰ ਲਿਓ ਜਦੋਂ ਮਰਜ਼ੀ ਇੱਥੇ ਪਹੁੰਚ ਜਾਓ, ਗਿੱਲ ਦੇ ਵਿੱਚ, ਜ਼ਿਲ੍ਹਾ ਲੁਧਿਆਣਾ। ਕੀ ਨਾਮ ਹੈ ਵੀ ਆਪਣੀ ਏਜੰਸੀ ਦਾ?
ਸਪਰੇਮੈਨ ਸਾਡਾ ਬ੍ਰਾਂਡ ਨੇਮ ਹੈ ਜੀ।
ਹੂੰ
ਰਾਜਸਨ ਐਗਰੋ ਇੰਜੀਨੀਅਰ ਜਿਹੜਾ ਹੈਗਾ ਆਪਣਾ ਲੁਧਿਆਣੇ ਦੇ ਗਿੱਲ ਪਿੰਡ 'ਚ ਏਜੰਸੀ ਆ।
ਹੂੰ
ਉੱਨੀ ਸੌ ਉਨਾਨਵੇਂ ਤੋਂ ਆਪਾਂ ਖੇਤੀਬਾੜੀ ਦੀ ਮਸ਼ੀਨਾਂ ਬਣਾਉਂਦੇ ਆ ਰਹੇ ਹਾਂ।
ਠੀਕ।